ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਸਮਾਜ ਵਿੱਚ ਇੱਜ਼ਤ ਹੋ ਜਾਵੇ ਤਾਂ ਇਹਨਾਂ 15 ਗੁਪਤ ਤਰੀਕਿਆਂ ਨੂੰ ਅਪਣਾ ਲਓ ਆਪਣੀ ਜ਼ਿੰਦਗੀ ਦੇ ਵਿੱਚ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੀ ਸਮਾਜ ਦੇ ਵਿੱਚ ਵੀ ਤੇ ਲੋਕ ਪਰਲੋਕ ਵਿੱਚ ਵੀ ਇੱਜ਼ਤ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਮਾਜ ਵਿੱਚ ਤੁਹਾਡੀ ਇੱਜ਼ਤ ਵੱਧ ਜਾਵੇ ਤਾਂ ਤੁਸੀਂ ਇਹਨਾਂ 15 ਗੁਪਤ ਤਰੀਕਿਆਂ ਨੂੰ ਅਪਣਾ ਲੈਣਾ ਹੈ। ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਤੁਸੀਂ ਆਪਣੀ ਇੱਜ਼ਤ ਨੂੰ ਕਿਵੇਂ ਵਧਾ ਸਕਦੇ ਹੋ। ਆਪਣੀ ਇੱਜ਼ਤ ਵਧਾਉਣ ਲਈ ਸਭ ਤੋਂ ਗੱਲ ਪਹਿਲੀ ਹਮੇਸ਼ਾ ਹੀ ਯਾਦ ਰੱਖਣੀ ਚਾਹੀਦੀ ਹੈ ਕਿ ਬੇਢੰਗੇ ਤਰੀਕੇ ਨਾਲ ਰਹਿਣ ਵਾਲੇ ਵਿਅਕਤੀ ਨੂੰ ਲੋਕ ਕਦੇ ਵੀ ਇੰਨੀ ਇੱਜ਼ਤ ਨਹੀਂ ਦਿੰਦੇ ਜਿੰਨੀ ਕਿ ਲੋਕ ਸਾਫ਼ ਸੁਥਰੇ ਤੇ ਫਿੱਟ ਰਹਿੰਦੇ ਲੋਕਾਂ ਨੂੰ ਵੱਖਰੇ ਹੀ ਨਜ਼ਰੀਏ ਦੇ ਨਾਲ ਵੇਖਦੇ ਹਨ। ਸਾਧ ਸੰਗਤ ਜੀ, ਇਹੀ ਸੱਚਾਈ ਹੈ ਤੇ ਤੁਹਾਡੇ ਨਾਲ ਵੀ ਇਹ ਗੱਲਾਂ ਵਾਪਰਦੀਆਂ ਜ਼ਰੂਰ ਹੋਣਗੀਆਂ। ਇਸ ਲਈ ਸਭ ਤੋਂ ਪਹਿਲਾਂ ਆਪਣੀ ਸ਼ਖਸੀਅਤ ਵਿੱਚ ਤੁਸੀਂ ਸੁਧਾਰ ਲਿਆਉਣਾ ਹੈ, ਕਿਉਂਕਿ ਸਭ ਤੋਂ ਪਹਿਲੀ ਚੀਜ਼ ਤੁਹਾਡਾ ਦਿਖਾਵਾ ਹੀ ਹੁੰਦਾ ਹੈ। ਤੁਸੀਂ ਚਾਹੇ ਕਿੰਨੇ ਵੀ ਗਿਆਨੀ ਕਿਉਂ ਨਾ ਹੋਵੋ, ਜੇਕਰ ਤੁਸੀਂ ਢੰਗ ਨਾਲ ਸਾਫ਼ ਸੁਥਰੇ ਕੱਪੜੇ ਨਹੀਂ ਪਹਿਨਦੇ, ਸਾਫ਼ ਸੁਥਰੇ ਨਹੀਂ ਰਹਿੰਦੇ, ਤਾਂ ਲੋਕ ਤੁਹਾਨੂੰ ਨਜ਼ਰਅੰਦਾਜ਼ ਕਰਨਾ ਹੀ ਚੰਗਾ ਸਮਝਣਗੇ ਤੇ ਕੋਈ ਵੀ ਤੁਹਾਡੀ ਇੱਜ਼ਤ ਫਿਰ ਨਹੀਂ ਕਰੇਗਾ। ਦੂਸਰੀ ਗੱਲ, ਕਦੇ ਵੀ ਕਿਸੇ ਕੋਲੋਂ ਸਾਨੂੰ ਡਰਨਾ ਨਹੀਂ ਚਾਹੀਦਾ। ਜੇਕਰ ਤੁਸੀਂ ਸੋਚ ਰਹੇ ਹੋ ਕਿ ਲੋਕਾਂ ਦੇ ਵਿਚਕਾਰ ਆਪਣੀ ਇੱਜ਼ਤ ਕਿਵੇਂ ਵਧਾਈਏ, ਤਾਂ ਅੱਜ ਤੋਂ ਹੀ ਲੋਕਾਂ ਤੋਂ ਡਰਨਾ ਛੱਡੋ। ਬਸ ਸਿਰਫ ਤੁਸੀਂ ਪਰਮਾਤਮਾ ਦੇ ਕੋਲੋਂ ਹੀ ਡਰਨਾ ਹੈ, ਕਿਉਂਕਿ ਪਰਮਾਤਮਾ ਸਾਡੇ ਚੰਗੇ ਮਾੜੇ ਕਰਮਾਂ ਦਾ ਧਿਆਨ ਰੱਖ ਰਿਹਾ ਹੁੰਦਾ ਹੈ। ਜਦੋਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਕੋਈ ਵੀ ਤੁਹਾਨੂੰ ਮਾਰ ਨਹੀਂ ਸਕਦਾ, ਕੋਈ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਬਸ ਤੁਸੀਂ ਕੋਈ ਵੀ ਗਲਤ ਕੰਮ ਨਾ ਕਰੋ ਤੇ ਤੁਹਾਨੂੰ ਵੀ ਠੀਕ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਤੁਸੀਂ ਸਮਾਜ ਨੂੰ ਵਿਖਾਉਣਾ ਹੈ ਕਿ ਤੁਹਾਡੇ ਅੰਦਰ ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਵੀ ਡਰ, ਕੋਈ ਵੀ ਖੌਫ ਨਹੀਂ ਹੈ। ਤੁਸੀਂ ਸੱਚ ਤੇ ਨਿਆਂ ਦੇ ਲਈ ਹਮੇਸ਼ਾ ਹੀ ਸੱਚ ਬੋਲਣ ਦੇ ਲਈ ਤਿਆਰ ਹੋ ਜਾਂਦੇ ਹੋ। ਖੁਦ ਨੂੰ ਹਮੇਸ਼ਾ ਹੀ ਕਿਸੇ ਦੇ ਸਾਹਮਣੇ ਮਜ਼ਬੂਤ ਹੀ ਦਿਖਾਓ, ਤਾਂ ਤੁਸੀਂ ਆਪਣੀ ਇੱਜ਼ਤ ਵਧਾ ਸਕਦੇ ਹੋ। ਨਿਡਰ ਲੋਕਾਂ ਦੀ ਇੱਜ਼ਤ ਹਮੇਸ਼ਾ ਹੀ ਲੋਕ ਕਰਦੇ ਰਹਿੰਦੇ ਹਨ। ਤੀਸਰੀ ਗੱਲ ਇਹ ਹੈ ਜੀ ਕਿ ਹਮੇਸ਼ਾ ਹੀ ਹਰ ਕਿਸੇ ਲਈ ਉਪਲਬਧ ਹੋਣਾ ਛੱਡ ਦਿਓ ਕਿ ਜਦੋਂ ਵੀ ਤੁਹਾਨੂੰ ਕੋਈ ਕੰਮ ਕਹੇ ਤੁਸੀਂ ਉਸੇ ਵੇਲੇ ਹੀ ਉਸ ਦਾ ਕਰਨ ਲੱਗ ਜਾਂਦੇ ਹੋ।
ਤੁਸੀਂ ਉਸ ਵਿੱਚ ਆਪਣਾ ਕੁਝ ਵੀ ਨਹੀਂ ਸੋਚਦੇ। ਤੁਸੀਂ ਇੱਕ ਗੱਲ ਜ਼ਰੂਰ ਸੁਣੀ ਹੋਵੇਗੀ ਕਿ ਕਿਸੇ ਵੀ ਜਗ੍ਹਾ ਤੇ ਵਾਰ-ਵਾਰ ਜਾਣਾ ਤੇ ਕਿਸੇ ਲਈ ਵੀ ਤੁਰੰਤ ਹਾਜ਼ਰ ਹੋ ਜਾਣਾ ਆਦਮੀ ਦੀ ਆਪਣੀ ਹੀ ਵੈਲਿਊ ਨੂੰ ਘਟਾ ਦਿੰਦਾ ਹੈ। ਅਜਿਹਾ ਹੋਣ ਤੇ ਲੋਕ ਤੁਹਾਨੂੰ ਜ਼ਿਆਦਾ ਮਹੱਤਵ ਨਹੀਂ ਦਿੰਦੇ। ਉਹਨਾਂ ਦਾ ਫਿਰ ਇਹੀ ਸੋਚਣਾ ਹੁੰਦਾ ਹੈ ਕਿ ਉਸ ਨੂੰ ਤਾਂ ਚਾਹੇ ਜਦੋਂ ਮਰਜ਼ੀ ਬੁਲਾ ਲਓ ਜਾਂ ਫਿਰ ਉਸ ਨੂੰ ਬੁਲਾਉਣ ਦੀ ਜ਼ਰੂਰਤ ਨਹੀਂ, ਉਹ ਆਪਣੇ ਆਪ ਹੀ ਆ ਜਾਵੇਗਾ। ਜੇਕਰ ਤੁਸੀਂ ਇਸ ਨੂੰ ਸਹੀ ਮੰਨਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਡੇ ਨਾਲ ਗੱਲ ਕਰਨਾ ਜੀ। ਅਕਸਰ ਲੋਕ ਅਜਿਹਾ ਸੋਚਦੇ ਹਨ ਕਿ ਉਹ ਤਾਂ ਆਪਣੇ ਆਪ ਹੀ ਆ ਜਾਵੇਗਾ। ਇਹਦਾ ਮਤਲਬ ਇਹ ਹੈ ਕਿ ਉਹ ਤੁਹਾਨੂੰ ਗੰਭੀਰਤਾ ਨਾਲ ਨਹੀਂ ਲੈਂਦੇ, ਬਲਕਿ ਤੁਹਾਨੂੰ ਫਜ਼ੂਲ ਸਮਝਦੇ ਹਨ। ਅੱਜ ਦੇ ਜ਼ਮਾਨੇ ਵਿੱਚ ਲੋਕਾਂ ਨੂੰ ਥੋੜ੍ਹੀ ਉਡੀਕ ਕਰਾਉਣਾ ਤਾਂ ਬਣਦਾ ਹੈ, ਤਦ ਹੀ ਉਹ ਤੁਹਾਡੀ ਇੱਜ਼ਤ ਕਰਨਗੇ। ਅਗਲੀ ਗੱਲ ਹੈ ਜੀ ਕਿ ਆਪਣੀ ਜ਼ੁਬਾਨ ਨੂੰ ਹਮੇਸ਼ਾ ਹੀ ਪੂਰਾ ਕਰਿਆ ਕਰੋ। ਅੱਜ ਦੇ ਦੌਰ ਵਿੱਚ ਬਹੁਤ ਹੀ ਘੱਟ ਲੋਕ ਐਸੇ ਹੁੰਦੇ ਹਨ ਜੋ ਆਪਣੀ ਜ਼ੁਬਾਨ ਦੇ ਵੱਲੋਂ ਕੀਤੇ ਹੋਏ ਵਾਅਦੇ ਨੂੰ ਪੂਰਾ ਕਰਦੇ ਹਨ। ਜੇਕਰ ਤੁਸੀਂ ਸੋਚ ਰਹੇ ਹੋ ਕਿ ਆਪਣੀ ਵੈਲਿਊ ਕਿਵੇਂ ਵਧਾਈਏ ਜਾਂ ਇੱਜ਼ਤ ਕਿਵੇਂ ਵਧਾਈਏ, ਤਾਂ ਖੁਦ ਨੂੰ ਅਜਿਹਾ ਬਣਾਓ ਕਿ ਲੋਕ ਤੁਹਾਡੇ ਤੇ ਤੁਰੰਤ ਵਿਸ਼ਵਾਸ ਕਰਨ ਦੇ ਲਈ ਤਿਆਰ ਹੋ ਜਾਣ। ਆਪਣੀ ਸ਼ਖਸੀਅਤ ਨੂੰ ਲੋਕਾਂ ਸਾਹਮਣੇ ਇੰਜ ਪੇਸ਼ ਕਰੋ। ਕਹਿਣ ਦਾ ਮਤਲਬ ਇਹ ਹੈ ਕਿ ਆਪਣੀ ਜ਼ੁਬਾਨ ਨੂੰ ਹਮੇਸ਼ਾ ਪੂਰਾ ਕਰੋ। ਜੇਕਰ ਤੁਸੀਂ ਲੋਕਾਂ ਦੇ ਸਾਹਮਣੇ ਕੁਝ ਵੀ ਕਰਨ ਦੇ ਲਈ ਇੱਕ ਵਾਰੀ ਵੀ ਕਹਿ ਦਿੱਤਾ ਤਾਂ ਸਮਝੋ ਕਹਿ ਦਿੱਤਾ, ਹੁਣ ਤੁਹਾਨੂੰ ਉਹ ਕੰਮ ਪੂਰਾ ਕਰਨਾ ਹੀ ਪਵੇਗਾ। ਅਜਿਹੇ ਵਿਅਕਤੀ ਨੂੰ ਲੋਕ ਫਿਰ ਬਹੁਤ ਜ਼ਿਆਦਾ ਮਹੱਤਵ ਦਿੰਦੇ ਹਨ ਤੇ ਸਭ ਉਹਨਾਂ ਦੀ ਫਿਰ ਇੱਜ਼ਤ ਵੀ ਕਰਦੇ ਹਨ। ਇਸ ਲਈ ਅਜਿਹਾ ਇਨਸਾਨ ਬਣਨ ਦੀ ਕੋਸ਼ਿਸ਼ ਕਰੋ। ਅਗਲੀ ਗੱਲ ਹੈ ਜੀ ਕਿ ਸਮਾਜਿਕ ਕਾਰਜਾਂ ਦੇ ਵਿੱਚ ਵੀ ਤੁਹਾਨੂੰ ਭਾਗ ਲੈਣਾ ਚਾਹੀਦਾ ਹੈ। ਪਿੰਡ ਜਾਂ ਸ਼ਹਿਰ ਦੇ ਸਾਰੇ ਲੋਕ ਤੁਹਾਨੂੰ ਕਦੋਂ ਪਛਾਣਦੇ ਹਨ? ਜਦੋਂ ਤੁਸੀਂ ਸਮਾਜਿਕ ਕਾਰਜਾਂ ਦੇ ਵਿੱਚ ਭਾਗ ਲੈਂਦੇ ਹੋ, ਕਿਸੇ ਦੀ ਮਦਦ ਕਰਦੇ ਹੋ, ਉੱਥੇ ਆਪਣੇ ਕੰਮ ਦੇ ਦਮ ਤੇ ਆਪਣੀ ਹਾਜ਼ਰੀ ਦਰਜ ਕਰਵਾਉਂਦੇ ਹੋ। ਸਮਾਜ ਵਿੱਚ ਤੁਹਾਡੀ ਇੱਜ਼ਤ ਵਧਾਉਣ ਦਾ ਇਹ ਬਹੁਤ ਹੀ ਵਧੀਆ ਤਰੀਕਾ ਹੈ। ਇਹੀ ਮੌਕਾ ਹੁੰਦਾ ਹੈ ਜਦੋਂ ਤੁਸੀਂ ਸਾਰੇ ਹੀ ਲੋਕਾਂ ਦੀ ਨਜ਼ਰ ਵਿੱਚ ਆਉਂਦੇ ਹੋ। ਲੋਕ ਤੁਹਾਡੇ ਕੰਮ ਤੋਂ ਪ੍ਰਭਾਵਿਤ ਹੁੰਦੇ ਹਨ। ਉਹਨਾਂ ਦੇ ਮਨ ਵਿੱਚ ਤੁਹਾਡੇ ਪ੍ਰਤੀ ਇੱਜ਼ਤ ਵੱਧਦੀ ਹੈ ਕਿ ਇਹਨਾਂ ਨੂੰ ਜਦੋਂ ਵੀ ਕੋਈ ਕੰਮ ਕਹੋ ਤਾਂ ਇਹ ਝੱਟ ਹੀ ਪੂਰਾ ਕਰ ਦਿੰਦੇ ਹਨ। ਕਦੇ ਹਰ ਕਿਸੇ ਦੀ ਹੈਲਪ ਕਰਨ ਲਈ ਵੀ ਤਿਆਰ ਹੋ ਜਾਣਾ ਚਾਹੀਦਾ ਹੈ ਜਦੋਂ ਤੁਹਾਡੇ ਕੋਲ ਕੋਈ ਉਮੀਦ ਲੈ ਕੇ ਆਉਂਦਾ ਹੈ। ਜਦੋਂ ਵੀ ਤੁਹਾਨੂੰ ਆਪਣੇ ਪਿੰਡ ਜਾਂ ਸ਼ਹਿਰ ਲਈ ਕੋਈ ਵੀ ਧਰਮ ਦਾ ਕੰਮ ਜਾਂ ਫਿਰ ਲੋਕਾਂ ਦੀ ਸੇਵਾ ਦਾ ਮੌਕਾ ਮਿਲੇ ਤਾਂ ਉਸ ਨੂੰ ਜ਼ਰੂਰ ਕਰਿਆ ਕਰੋ। ਇਹੀ ਮੌਕਾ ਸਹੀ ਹੈ। ਅਗਲੀ ਗੱਲ ਹੈ ਜੀ ਕਿ ਸਮੇਂ ਦੀ ਸਹੀ ਵਰਤੋਂ ਕਰੋ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਆਪਣੀ ਇੱਕ ਵੱਖਰੀ ਤੇ ਸ਼ਾਨਦਾਰ ਪਛਾਣ ਕਿਵੇਂ ਬਣਾਈਏ, ਤਾਂ ਸਮੇਂ ਨੂੰ ਖਰਾਬ ਕਰਨਾ ਛੱਡ ਦਿਓ। ਆਪਣਾ ਵੀ ਸਮਾਂ ਖਰਾਬ ਕਰਨਾ ਛੱਡੋ ਤੇ ਕਿਸੇ ਦਾ ਵੀ। ਅਸੀਂ ਬਹੁਤ ਸਾਰੇ ਅਜਿਹੇ ਲੋਕਾਂ ਨੂੰ ਵੇਖਿਆ ਹੈ ਜੋ ਆਪਣੇ ਜੀਵਨ ਵਿੱਚ ਇੰਨੇ ਜ਼ਿਆਦਾ ਅਨੁਸ਼ਾਸਨ ਨਾਲ ਜਿਉਂਦੇ ਹਨ ਕਿ ਉਹਨਾਂ ਦੀ ਬਰਾਬਰੀ ਕਰਨਾ ਮੁਸ਼ਕਿਲ ਹੋ ਜਾਂਦਾ ਹੈ।
ਯਕੀਨ ਮੰਨਣਾ ਸਾਧ ਸੰਗਤ ਜੀ ਕਿ ਹਰ ਵਿਅਕਤੀ ਅਜਿਹੇ ਆਦਮੀ ਦੀ ਇੱਜ਼ਤ ਕਰਦਾ ਹੈ। ਜੇਕਰ ਤੁਸੀਂ ਆਪਣੇ ਸਮੇਂ ਨੂੰ ਇੱਦਾਂ ਹੀ ਬਕਵਾਸਬਾਜ਼ੀ ਵਿੱਚ ਖਰਾਬ ਕਰ ਰਹੇ ਹੋ ਤਾਂ ਕੋਈ ਵੀ ਤੁਹਾਨੂੰ ਪਸੰਦ ਨਹੀਂ ਕਰੇਗਾ। ਸਭ ਤੁਹਾਡੇ ਬਾਰੇ ਵਿੱਚ ਤਾਨੇ ਹੀ ਮਾਰਨਗੇ। ਇਸ ਲਈ ਸਾਧ ਸੰਗਤ ਜੀ, ਖਾਲੀ ਸਮੇਂ ਵਿੱਚ ਵੀ ਕੋਈ ਅਜਿਹਾ ਕੰਮ ਕਰੋ ਜਿਸ ਤਰ੍ਹਾਂ ਭਲਾਈ ਦਾ ਹੋ ਜੇ ਜਾਂ ਪਰਮਾਤਮਾ ਦੇ ਨਾਲ ਜੁੜਨ ਦਾ ਹੋ ਜੇ ਜਾਂ ਕਿਸੇ ਨੂੰ ਪਰਮਾਤਮਾ ਦੇ ਨਾਲ ਜੋੜਨ ਦਾ ਹੋ ਜੇ, ਤਾਂ ਫਿਰ ਤੁਹਾਡੀ ਇੱਜ਼ਤ ਵੱਧ ਜਾਵੇਗੀ। ਅਗਲੀ ਗੱਲ ਹੈ ਜੀ ਕਿ ਹਮੇਸ਼ਾ ਹੀ ਸਫਲ ਬਣੋ। ਜੇਕਰ ਤੁਸੀਂ ਕਿਸੇ ਵੀ ਖੇਤਰ ਵਿੱਚ ਸਫਲ ਹੋ ਜਾਂਦੇ ਹੋ ਤਾਂ ਲੋਕ ਤੁਹਾਡੀ ਆਪਣੇ ਆਪ ਹੀ ਇੱਜ਼ਤ ਕਰਨ ਲੱਗ ਜਾਂਦੇ ਹਨ। ਤੁਹਾਡੀਆਂ ਮਿਸਾਲਾਂ ਆਪਣੇ ਬੱਚੇ ਨੂੰ ਦੇਣੀਆਂ ਸ਼ੁਰੂ ਕਰ ਦਿੰਦੇ ਹਨ। ਫਿਰ ਤੁਹਾਨੂੰ ਕਿਸੇ ਤੋਂ ਇਹ ਗੱਲ ਜਾਣਨ ਦੀ ਜ਼ਰੂਰਤ ਨਹੀਂ ਪਵੇਗੀ ਕਿ ਤੁਸੀਂ ਆਪਣੀ ਇੱਜ਼ਤ ਕਿਵੇਂ ਬਣਵਾਉਣੀ ਹੈ, ਕਿਉਂਕਿ ਅੱਜ ਦੇ ਦੌਰ ਵਿੱਚ ਲੋਕ ਸਿਰਫ ਸਫਲ ਲੋਕਾਂ ਦੀ ਹੀ ਕਦਰ ਕਰਦੇ ਹਨ। ਤੁਸੀਂ ਚਾਹੇ ਕਿੰਨੇ ਵੀ ਪੜ੍ਹੇ ਲਿਖੇ ਕਿਉਂ ਨਾ ਹੋਵੋ, ਜੇਕਰ ਤੁਸੀਂ ਸਫਲ ਨਹੀਂ ਹੋ ਤਾਂ ਤੁਹਾਡੇ ਕੋਲ ਕੋਈ ਵਧੀਆ ਨੌਕਰੀ ਨਹੀਂ ਹੈ ਜਾਂ ਤੁਹਾਡਾ ਕੋਈ ਵਪਾਰ ਨਹੀਂ ਹੈ, ਤਾਂ ਲੋਕ ਤੁਹਾਨੂੰ ਪੁੱਛਦੇ ਤੱਕ ਨਹੀਂ ਹਨ। ਇਸ ਲਈ ਜਿੰਨੇ ਵੀ ਨੌਜਵਾਨ ਹਨ, ਉਹ ਸਭ ਤੋਂ ਪਹਿਲਾਂ ਆਪਣੇ ਕੈਰੀਅਰ ਤੇ ਧਿਆਨ ਦੇਣਾ ਕੇਂਦਰਿਤ ਕਰ ਲਿਓ। ਸਫਲ ਹੋ ਗਏ ਤਾਂ ਤੁਹਾਡੀ ਇੱਜ਼ਤ ਲੋਕ ਆਪਣੇ ਆਪ ਹੀ ਕਰਨ ਲੱਗ ਜਾਣਗੇ। ਅਗਲੀ ਗੱਲ ਹੈ ਜੀ ਕਿ ਦੂਸਰਿਆਂ ਨਾਲੋਂ ਜ਼ਿਆਦਾ ਗਿਆਨ ਹਾਸਲ ਕਰੋ। ਜਿੱਧਰੋਂ ਵੀ ਗਿਆਨ ਮਿਲਦਾ ਹੈ, ਉੱਧਰੋਂ ਹੀ ਹਾਸਲ ਕਰ ਲੈਣਾ ਚਾਹੀਦਾ ਹੈ। ਜੇਕਰ ਤੁਸੀਂ ਆਪਣੇ ਮੁਹੱਲੇ ਜਾਂ ਪਿੰਡ ਵਿੱਚ ਸਭ ਤੋਂ ਜ਼ਿਆਦਾ ਸਨਮਾਨ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਹੋਰਾਂ ਲੋਕਾਂ ਨਾਲੋਂ ਜ਼ਿਆਦਾ ਗਿਆਨ ਹਾਸਲ ਕਰਨਾ ਹੋਵੇਗਾ। ਤੁਹਾਨੂੰ ਆਪਣੇ ਆਪ ਨੂੰ ਹਰ ਤਰ੍ਹਾਂ ਨਾਲ ਅਪਡੇਟ ਕਰਨਾ ਚਾਹੀਦਾ ਹੈ ਤਾਂ ਜੋ ਜਦੋਂ ਵੀ ਤੁਸੀਂ ਬੋਲੋ ਤਾਂ ਸਾਰੇ ਹੀ ਲੋਕ ਧਿਆਨ ਨਾਲ ਤੁਹਾਨੂੰ ਹੀ ਸੁਣਨ। ਇਹਦੇ ਲਈ ਤੁਸੀਂ ਟੀਵੀ ਤੇ ਨਿਊਜ਼ ਵੇਖ ਸਕਦੇ ਹੋ, ਅਖਬਾਰ ਪੜ੍ਹ ਸਕਦੇ ਹੋ। ਜਿਹੜਾ ਵਿਅਕਤੀ ਜਿੰਨਾ ਜ਼ਿਆਦਾ ਹੁਸ਼ਿਆਰ ਹੁੰਦਾ ਹੈ, ਓਨਾ ਹੀ ਲੋਕ ਉਸ ਨੂੰ ਇੱਜ਼ਤ ਦੇਣਾ ਪਸੰਦ ਕਰਦੇ ਹਨ। ਉਸ ਦੀ ਓਨੀ ਹੀ ਜ਼ਿਆਦਾ ਇੱਜ਼ਤ ਵੱਧ ਜਾਂਦੀ ਹੈ। ਅਗਲੀ ਗੱਲ ਹੈ ਜੀ ਕਿ ਬੇਬਾਕੀ ਨਾਲ ਜਵਾਬ ਦਿਓ। ਅੱਜ ਉਹ ਦੌਰ ਹੈ ਜੀ ਜਿੱਥੇ ਕਮਜ਼ੋਰ ਵਿਅਕਤੀ ਨੂੰ ਤੁਰੰਤ ਹੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਕ ਵਾਰ ਕਿਸੇ ਤੋਂ ਬਚਣ ਦੇ ਬਾਅਦ ਉਹ ਵਾਰ-ਵਾਰ ਤੁਹਾਡੇ ਤੇ ਕਟਾਕਸ਼ ਕਰਨ ਲੱਗ ਜਾਂਦੇ ਹਨ। ਉਹਨਾਂ ਨੂੰ ਵੇਖ ਕੇ ਹੋਰ ਲੋਕ ਵੀ ਤੁਹਾਡਾ ਮਜ਼ਾਕ ਉਡਾਉਣ ਲੱਗਦੇ ਹਨ। ਤੁਹਾਨੂੰ ਖੁਦ ਨੂੰ ਅਜਿਹਾ ਹੋਣ ਤੋਂ ਰੋਕਣਾ ਚਾਹੀਦਾ ਹੈ। ਜੇਕਰ ਤੁਹਾਡੇ ਨਾਲ ਕੋਈ ਆਕੜ ਵਿੱਚ ਆ ਕੇ ਗੱਲ ਕਰਦਾ ਹੈ, ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੇਬਾਕੀ ਨਾਲ ਜਵਾਬ ਦੇ ਦਿਓ ਤਾਂ ਕਿ ਸਾਹਮਣੇ ਵਾਲੇ ਵਿਅਕਤੀ ਨੂੰ ਹੋਰ ਲੋਕ ਤੁਰੰਤ ਹੀ ਸਮਝ ਜਾਣ, ਇਹ ਬੰਦਾ ਕਾਬੂ ਵਿੱਚ ਆਉਣ ਵਾਲਾ ਨਹੀਂ ਹੈ। ਅੱਜ ਕੱਲ੍ਹ ਆਪਣੀ ਇੱਜ਼ਤ ਖੁਦ ਕਰਵਾਉਣੀ ਪੈਂਦੀ ਹੈ।
ਅਗਲੀ ਗੱਲ ਹੈ ਜੀ ਕਿ ਆਪਣੇ ਟੈਲੈਂਟ ਨੂੰ ਸ਼ੋਅ ਹਮੇਸ਼ਾ ਹੀ ਕਰਨਾ ਚਾਹੀਦਾ ਹੈ। ਕੁਝ ਲੋਕ ਆਮ ਤੌਰ ਤੇ ਹਮੇਸ਼ਾ ਇਹੀ ਸੋਚਦੇ ਰਹਿੰਦੇ ਹਨ ਕਿ ਆਪਣੀ ਇੱਜ਼ਤ ਕਿਵੇਂ ਵਧਾਈਏ, ਪਰ ਉਹਦੇ ਲਈ ਜੋ ਜ਼ਰੂਰੀ ਕਦਮ ਹਨ ਉਹ ਨਹੀਂ ਚੁੱਕਦੇ। ਲੋਕ ਇੱਜ਼ਤ ਕਰਦੇ ਨਹੀਂ ਹਨ ਤੇ ਫਿਰ ਉਹਨਾਂ ਦੇ ਟੈਲੈਂਟ ਦਾ ਕੀ ਫਾਇਦਾ? ਜੇਕਰ ਕਿਸੇ ਵਿਅਕਤੀ ਦੇ ਵਿੱਚ ਕੋਈ ਟੈਲੈਂਟ ਹੈ ਤਾਂ ਉਸ ਨੂੰ ਸ਼ੋਅ ਜ਼ਰੂਰ ਕਰਨਾ ਚਾਹੀਦਾ ਹੈ। ਅੱਜ ਦੇ ਜ਼ਮਾਨੇ ਵਿੱਚ ਇੱਜ਼ਤ ਹਾਸਲ ਕਰਨ ਲਈ ਆਪਣੇ ਅੰਦਰ ਲੁਕੇ ਹੋਏ ਹੁਨਰ ਨੂੰ ਲੋਕਾਂ ਨੂੰ ਵਿਖਾਇਆ ਕਰੋ, ਤਾਂ ਹੀ ਲੋਕ ਤੁਹਾਡੀ ਇੱਜ਼ਤ ਕਰਨਗੇ। ਉਹਨਾਂ ਲੋਕਾਂ ਦੇ ਸਾਹਮਣੇ ਹੀ ਆਪਣਾ ਟੈਲੈਂਟ ਕਰੋ ਜਿਹੜੇ ਤੁਹਾਡੀ ਇੱਜ਼ਤ ਨਹੀਂ ਸਨ ਕਰਦੇ। ਅਗਲੀ ਗੱਲ ਹੈ ਜੀ, ਆਪਣੀ ਸੁੱਖ ਸੁਵਿਧਾ ਤੇ ਜ਼ਰੂਰ ਖਰਚ ਕਰੋ। ਅੱਜ ਕੱਲ੍ਹ ਜ਼ਮਾਨਾ ਦਿਖਾਵੇ ਦਾ ਹੈ ਸਾਧ ਸੰਗਤ ਜੀ। ਜੇਕਰ ਤੁਸੀਂ ਸਿਰਫ ਪੈਸਾ ਕਮਾ ਕੇ ਜਮ੍ਹਾਂ ਹੀ ਕਰਦੇ ਰਹੋਗੇ, ਉਹਨਾਂ ਦਾ ਉਪਯੋਗ ਬਿਲਕੁਲ ਵੀ ਨਹੀਂ ਕਰੋਗੇ, ਤਾਂ ਲੋਕ ਤੁਹਾਨੂੰ ਕੰਜੂਸ ਕਹਿਣਗੇ। ਇਸ ਲਈ ਇੱਜ਼ਤ ਕਰਨਾ ਤਾਂ ਦੂਰ, ਲੋਕ ਤੁਹਾਨੂੰ ਕੰਜੂਸ ਕਹਿ ਕੇ ਤੁਹਾਡਾ ਮਜ਼ਾਕ ਬਣਾਉਣਗੇ ਕਿ ਤੁਹਾਡੇ ਕੋਲ ਪੈਸਾ ਤਾਂ ਹੈ ਪਰ ਲਾਲਚ ਕਰ ਰਿਹਾ ਹੈ। ਇਸ ਲਈ ਲਾਲਚ ਕਰਨਾ ਠੀਕ ਨਹੀਂ ਹੈ। ਪੈਸਿਆਂ ਨਾਲ ਕੁਝ ਐਸਾ ਕੰਮ ਕਰੋ, ਕੁਝ ਅਜਿਹੀਆਂ ਚੀਜ਼ਾਂ ਖਰੀਦੋ ਜਿਸ ਨਾਲ ਲੋਕਾਂ ਦਾ ਧਿਆਨ ਤੁਹਾਡੇ ਵੱਲ ਖਿੱਚਿਆ ਜਾਵੇ, ਜਾਂ ਆਪਣੇ ਪੈਸੇ ਦੇ ਨਾਲ ਕਿਸੇ ਦੀ ਇੰਨੀ ਹੈਲਪ ਕਰੋ ਕਿ ਉਸ ਦਾ ਭਲਾ ਹੋ ਜਾਵੇ। ਅਗਲੀ ਗੱਲ ਹੈ ਜੀ ਕਿ ਔਰਤਾਂ ਦੀ ਹਮੇਸ਼ਾ ਹੀ ਇੱਜ਼ਤ ਕਰੋ, ਕਿਉਂਕਿ ਗੁਰਬਾਣੀ ਵਿੱਚ ਵੀ ਕਿਹਾ ਗਿਆ ਹੈ ਜੀ, ਹਮੇਸ਼ਾ ਹੀ ਇੱਜ਼ਤ ਔਰਤ ਦੀ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਔਰਤਾਂ ਦਾ ਵੀ ਖਾਸ ਸਥਾਨ ਹੈ ਤੁਹਾਡੀ ਜ਼ਿੰਦਗੀ ਵਿੱਚ। ਜੇਕਰ ਤੁਸੀਂ ਚਾਹੁੰਦੇ ਹੋ ਕਿ ਚੰਗੀ ਤੁਹਾਡੀ ਇੱਜ਼ਤ ਬਣ ਜਾਵੇ ਤਾਂ ਔਰਤਾਂ ਦੀ ਇੱਜ਼ਤ ਕਰਨਾ ਅੱਜ ਤੋਂ ਹੀ ਸਿੱਖ ਲਓ। ਯਾਦ ਰੱਖੋ ਕਿ ਔਰਤਾਂ ਦੁਆਰਾ ਕੀਤੀ ਗਈ ਮਸ਼ਹੂਰੀ ਬਹੁਤ ਜਲਦੀ ਤੁਹਾਡੇ ਇਲਾਕੇ ਵਿੱਚ ਫੈਲ ਜਾਂਦੀ ਹੈ। ਇਸ ਲਈ ਉਹਨਾਂ ਦੀ ਇੱਜ਼ਤ ਹਮੇਸ਼ਾ ਕਰੋ, ਸਨਮਾਨਯੋਗ ਸ਼ਬਦ ਹੀ ਉਹਨਾਂ ਦੇ ਲਈ ਵਰਤਿਆ ਕਰੋ। ਅਗਲੀ ਗੱਲ ਹੈ ਜੀ, ਕੁਝ ਵੱਖਰਾ ਕਰਕੇ ਦਿਖਾਉਣ ਦੀ ਗੱਲ ਹੁੰਦੀ ਹੈ। ਜੇਕਰ ਤੁਸੀਂ ਆਪਣੀ ਇੱਜ਼ਤ ਵਧਾਉਣਾ ਚਾਹੁੰਦੇ ਹੋ ਤਾਂ ਕੁਝ ਆਪਣੀ ਜ਼ਿੰਦਗੀ ਵਿੱਚ ਵੱਖਰੇ ਹੀ ਤਰ੍ਹਾਂ ਦੇ ਨਾਲ ਜੀਵਨ ਨੂੰ ਬਤੀਤ ਕਰੋ। ਜ਼ਿਆਦਾਤਰ ਲੋਕ ਬਸ ਖੁਦ ਲਈ ਹੀ ਜਿਉਂਦੇ ਹਨ। ਕੁਝ ਐਸਾ ਕੰਮ ਕਰੋ ਕਿ ਤੁਸੀਂ ਕਿਸੇ ਲਈ ਜਿਉਣਾ ਚਾਹੋ, ਜਿਵੇਂ ਕਿ ਤੁਸੀਂ ਕਿਸੇ ਦਾ ਭਲਾ ਕਰਨ ਵਿੱਚ ਹੀ ਆਪਣੀ ਜ਼ਿੰਦਗੀ ਨੂੰ ਬਤੀਤ ਕਰਨ ਵਿੱਚ ਖੁਸ਼ੀ ਸਮਝੋ। ਅੱਜ ਕੱਲ੍ਹ ਲੋਕ ਦੂਸਰਿਆਂ ਦੀ ਕਮਜ਼ੋਰੀ ਫੜਨ ਦੇ ਵਿੱਚ ਚੱਕਰ ਵਿੱਚ ਲੱਗੇ ਹੁੰਦੇ ਹਨ, ਪਰ ਲੋਕਾਂ ਦੇ ਵਿਚਕਾਰ ਆਪਣਾ ਮਜ਼ਾਕ ਨਾ ਬਣਵਾ ਲੈਣਾ। ਇਸ ਲਈ ਆਪਣੀ ਕਮਜ਼ੋਰੀ ਨੂੰ ਆਪਣੇ ਤੱਕ ਹੀ ਸੀਮਤ ਰੱਖਿਆ ਕਰੋ। ਕਿਸੇ ਨੂੰ ਵੀ ਆਪਣੇ ਦਿਲ ਦੀਆਂ ਗੱਲਾਂ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ ਹੈ, ਚਾਹੇ ਕੋਈ ਛੋਟਾ ਹੈ ਚਾਹੇ ਕੋਈ ਵੱਡਾ ਹੈ। ਸਾਰਿਆਂ ਨਾਲ ਹੀ ਇੱਜ਼ਤ ਤੇ ਪਿਆਰ ਦੇ ਨਾਲ ਗੱਲ ਕਰੋ। ਉਹਨਾਂ ਨਾਲ ਬਹੁਤ ਤੋਂ ਜ਼ਿਆਦਾ ਸਮਾਂ ਬਿਤਾਓ। ਉਹਨਾਂ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ ਬਿਤਾਓ। ਹਰ ਸਮੇਂ ਹੱਸਦੇ ਤੇ ਮੁਸਕਰਾਉਂਦੇ ਰਹੋ ਤਾਂ ਜੋ ਤੁਹਾਡੀ ਲੋਕ ਇੱਜ਼ਤ ਕਰਨ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਚੰਗੀਆਂ ਗੱਲਾਂ ਨੂੰ ਅਪਣਾ ਲੈਂਦੇ ਹੋ ਤਾਂ ਤੁਹਾਡੀ ਇੱਜ਼ਤ ਲੋਕ ਪਰਲੋਕ ਵਿੱਚ ਵੱਧ ਜਾਵੇਗੀ।